ਲਓ, ਭਈਆਂ ਦੀਆਂ ਵੋਟਾਂ ਨਾ ਪਿੰਡ 'ਚ ਬਣਨ ਦਿਓ। ਤੁਹਾਡੇ ਤਾਂ ਨਹੀਂ ਬਣੀ ਬਾਈ?
ਨਹੀਂ ਬਣੀ, ਸਾਡੇ ਤਾਂ ਇਹ ਹੈ ਨਹੀਂ ਕੋਈ।
ਮਤ ਨਾ ਆਉਂਦੇ ਆ, ਆਈ ਜਾਂਦੇ ਨੇ, ਐ ਵੱਧ ਰਹੇ ਆ ਪੂਰੇ ਠੱਡੇ ਛਿੱਤਰ ਵਾਂਗੂ।
ਨਹੀਂ, ਅਸੀਂ ਨਹੀਂ ਬਣਦੇ। ਹੈਗੇ ਜੀ ਇੱਕ ਦੋ ਘਰਾਂ ਦੇ, ਇੱਕ ਦੋ ਘਰਾਂ
ਨਾ ਨਾ, ਉਹ ਵੋਟ ਨਾ ਬਣਨ ਦਿਓ ਬਾਈ।
ਹੈਗੇ ਆ।
ਜਿਹੜਾ ਪਿੰਡ ਦਾ ਸਰਪੰਚ ਬਣੂ, ਪਹਿਲਾ ਮਤਾ ਇਹ ਪਾਉ, ਭਈਏ ਦੀ ਵੋਟ ਨਹੀਂ ਪਿੰਡ 'ਚ ਬਣਨ ਦੇਣੀ। ਜਿਹੜੀਆਂ ਗੱਲਾਂ ਮੈਂ ਲੈ ਕੇ ਤੁਰਿਆ, ਜੇ ਇਹੀ ਮੈਂ ਜਾਗ ਲਾਉਣ 'ਚ ਕਾਮਯਾਬ ਹੋਊਗਾ ਤਾਂ ਮੈਂ ਸਮਝੂਗਾ ਮੈਂ ਸਫਲ ਹਾਂ। ਤੁਹਾਡੇ ਕੋਲੇ ਆਇਆ, ਜੇ 5% ਬੰਦਿਆਂ ਦੇ ਮੇਰੀ ਗੱਲ ਪੱਲੇ ਪੈ ਗਈ ਤਾਂ ਮੇਰਾ ਇੱਥੇ ਆਉਣਾ ਸਫਲ ਆ। ਗੱਲ ਐਮਐਲਏ ਐਮਪੀ ਬਣਨ ਦੀ ਨਹੀਂ ਆ ਇਕੱਲੀ। ਤੁਸੀਂ ਇੰਨੇ ਲੋਕ ਖੜੇ ਆ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ ਦਾ ਰੱਬ ਵਸਦਾ ਹੁੰਦਾ। ਅੱਜ ਵੀ ਸਾਰੀਆਂ ਧਿਰਾਂ ਹੱਥ ਕੱਢਦੀਆਂ, ਸਾਡੇ ਵੱਲੋਂ ਖੜਾ ਹੋ, ਸਾਡੇ ਵੱਲ ਆ ਜਾ। ਪਾਰਟੀਆਂ ਪਾਰਟੀਆਂ ਹੁੰਦੀਆਂ ਨੇ, ਪਾਰਟੀ ਤੋਂ ਬਿਨਾਂ ਇਕੱਲਾ ਕਿੱਥੋਂ ਲੜੇਗਾ? ਪਾਰਟੀ ਦਾ ਕਾਡਰ ਹੁੰਦਾ, ਵੋਟ ਬੈਂਕ ਹੁੰਦਾ। ਮੈਂ ਕਿਹਾ ਨਹੀਂ, ਕਿਰਦਾਰ ਮਾਰ ਕੇ ਨਹੀਂ ਯਾਰ, ਨਹੀਂ ਪਾਉਂਦੇ ਨਾ ਪਾਉਣ। ਅੱਜ ਤੋਂ 50 ਸਾਲ ਪਹਿਲਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਹੋਇਆ ਜਾਣਦੇ ਹੋ? ਐਮਐਲਏ ਐਮਪੀ ਕੌਣ ਹੋਇਆ ਜਾਣਦੇ ਹੋ? ਨਹੀਂ। ਅੱਜ ਤੋਂ 500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਦੇ ਗੀਤ ਗਾਏ ਜਾਂਦੇ ਆ, ਕਿੱਸੇ ਕਹਾਣੀਆਂ ਸੁਣਾਈਆਂ ਜਾਂਦੀਆਂ, ਕਿਉਂਕਿ ਉਹ ਕਿਰਦਾਰ ਸੀ ਬਾਈ। ਇੱਥੇ ਅਹੁਦਿਆਂ ਤੇ ਬੈਠੇ ਬੰਦਿਆਂ ਨੂੰ ਸਲਾਮਾਂ ਓਨਾ ਚਿਰ ਹੈ ਜਿੰਨਾ ਚਿਰ ਉਹ ਪਾਵਰ 'ਚ ਹੈ। ਜਿੱਦੇ ਪਾਵਰ ਤੋਂ ਲਹਿ ਗਏ, ਕੁਰਸੀਆਂ ਤੋਂ ਲਹਿ ਗਏ, ਲੋਕ ਜੁੱਤੀ ਵਾਹੁੰਦੇ ਆ।